ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਨੇੜੇ ਮੈਡੀਕਲ ਸਟੋਰ ਦੇ ਵਿੱਚ ਚੋਰੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਮੈਡੀਕਲ ਸਟੋਰ ਦਾ ਗੱਲਾ ਪੱਟਿਆ ਗਿਆ ਹੈ। ਦੱਸ ਦਈਏ ਕਿ 4.5 ਤੋਂ 5 ਲੱਖ ਰੁਪਏ ਦੀ ਇਹ ਚੋਰੀ ਹੈ ਜਿਹੜੀ ਮੈਡੀਕਲ ਸਟੋਰ ਦੇ ਵਿੱਚ ਕੀਤੀ ਗਈ ਹੈ। ਉੱਥੇ ਹੀ ਦੁਕਾਨਦਾਰ ਨੇ ਦੱਸਿਆ ਕਿ ਫੋਨ ਕਰਨ ਤੋਂ ਬਾਅਦ ਵੀ ਪੁਲਿਸ ਕਾਫੀ ਦੇਰ ਤੇ ਮੌਕੇ ਤੇ ਪਹੁੰਚੀ। ਦੱਸ ਦਈਏ ਕਿ ਚੋਰਾਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਚੋਰ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਕੱਲ 6 ਦੁਕਾਨਾਂ ਦੇ ਵਿੱਚੋਂ ਚੋਰੀ ਦੀ ਵਾਰਦਾਤ ਹੋਈਆਂ ਨੇ। ਚੋਰ ਲਗਾਤਾਰ ਦੁਕਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਇਹ ਜਿਹੜੇ ਚੋਰ ਨੇ ਸਵਿਫਟ ਗੱਡੀ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਵੱਲੋਂ ਲੋਕਾਂ ਦੀ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਗਈ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਨੇੜੇ ਇੱਕ ਮੈਡੀਕਲ ਸਟੋਰ ਦੇ ਵਿੱਚ ਇਹ ਚੋਰੀ ਦੀ ਪੂਰੀ ਵਾਰਦਾਤ ਹੋਈ ਹੈ। ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਤਕਰੀਬਨ 4 ਤੋਂ 5 ਲੱਖ ਰੁਪਏ ਦਾ ਜਿਹੜਾ ਸਮਾਨ ਦੁਕਾਨ ਦੇ ਅੰਦਰ ਰੱਖਿਆ ਗਿਆ ਸੀ, ਚੋਰ ਉਸ ਨੂੰ ਲੈ ਗਏ। ਇੱਥੇ ਹੀ ਦੁਕਾਨਦਾਰ ਨੇ ਇਹ ਵੀ ਦੱਸਿਆ ਕਿ ਮੌਕੇ ਤੇ ਜਦੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਤਾਂ ਪੁਲਿਸ ਕਾਫੀ ਦੇਰ ਤੋਂ ਬਾਅਦ ਮੌਕੇ ਤੇ ਪੁੱਜੀ, ਉਦੋਂ ਤੱਕ ਚੋਰ ਫਰਾਰ ਵੀ ਹੋ ਚੁੱਕੇ ਸਨ। ਚੋਰਾਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਲਗਾਤਾਰ ਚੋਰਾਂ ਦੇ ਵੱਲੋਂ ਪਟਿਆਲਾ ਸ਼ਹਿਰ ਦੇ ਵਿੱਚ ਆਤੰਕ ਮਚਾਇਆ ਜਾ ਰਿਹਾ ਹੈ। ਕੱਲ ਹੀ ਚੋਰਾਂ ਦੇ ਵੱਲੋਂ ਪਟਿਆਲਾ ਦੀ 6 ਦੁਕਾਨਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ, ਕੀ ਹੋਇਆ ਤੁਹਾਡੀ ਦੁਕਾਨ ਤੇ? ਸਾਨੂੰ ਪਤਾ ਲੱਗਿਆ ਵੀ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਚੋਰੀ ਹੋਈ ਤੁਹਾਡੀ ਦੁਕਾਨ ਤੇ?
ਸਾਨੂੰ ਤਾਂ ਸਵੇਰੇ ਫੋਨ ਹੀ ਆਇਆ, ਤਾਲੇ ਟੁੱਟੇ ਹੋਏ ਸੀਗੇ ਜੀ, ਤਾਲੇ ਟੁੱਟੇ ਹੋਏ ਸੀਗੇ। ਸਾਨੂੰ ਫੋਨ ਆਇਆ ਵੀ ਇੱਦਾਂ ਤਾਲੇ ਟੁੱਟੇ ਹੋਏ, ਉੱਥੇ ਪਿੱਛੇ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਹੋਏ ਨੇ। ਬਸ ਇਸ ਤੋਂ ਬਾਅਦ ਅਸੀਂ ਉਰੇ ਦੁਕਾਨ 'ਤੇ ਆਏ ਔਰ ਸਾਨੂੰ ਦੇਖਿਆ, ਨੁਕਸਾਨ ਦਾ ਪਤਾ ਲੱਗਿਆ ਆਏ ਤੇ।
ਕਿੰਨੇ ਕੁ ਦੀ ਚੋਰੀ ਹੋਈ ਤੁਹਾਡੀ ਦੁਕਾਨ ਤੇ ਜੀ?
ਸਾਡੀ ਦੁਕਾਨ 'ਤੇ ਮੈਂ ਕੱਲ੍ਹ ਪੇਮੈਂਟ ਕਰਨੀ ਸੀ, ਇਸ ਕਰਕੇ ਆਹ ਬਿੱਲ ਬੁੱਕਾਂ ਪਈਆਂ ਨੇ, ਸਾਰਾ ਕੁਝ ਉਰੇ ਮੈਂ ਪੈਸੇ ਰੱਖ ਕੇ ਗਿਆ ਸੀਗਾ। 4.5, 4.75 ਲੱਖ ਰੁਪਇਆ ਸੀ। ਅੱਜ ਅਸੀਂ ਪੇਮੈਂਟ ਕਰਦੇ ਹਾਂ 6 ਤੋਂ 7 ਤਰੀਕ ਦੇ ਵਿੱਚ ਵਿੱਚ ਹਰ ਮਹੀਨੇ ਲਗਾਤਾਰ। ਹੁਣ ਉਸ ਦਰਮਿਆਨ ਉਹ ਸਾਰੇ ਪੈਸੇ ਹੀ ਲੈ ਗਏ, ਉਹਨਾਂ ਨੇ ਕੋਈ ਹੋਰ ਛੇੜਛਾੜ ਨਹੀਂ ਕੀਤੀ, ਸਿਰਫ ਓਨਲੀ ਆਹ ਚੀਜ਼ਾਂ ਪੱਟੀਆਂ ਨੇ, ਗਲੇ ਪੱਟੇ ਨੇ, ਉੱਦਾਂ ਹੀ ਗਲੇ ਲੱਗੇ।
ਪੈਸੇ ਕੱਢੇ ਦੀ ਵੀਡੀਓ ਹੈਗੀ।
ਪੈਸੇ ਕੱਢਦੇ ਵੀਡੀਓ ਉਸ 'ਚ ਆ ਰਹੀ ਹੈਗੀ ਸਾਰਾ।
कितने लोग हैं सीसीटीवी फुटेज के, कितने बंदे दिख रहे हैं?
ਸੀਸੀਟੀਵੀ ਫੁਟੇਜ ਸਿਰਫ ਇੱਕ ਬੰਦਾ ਅੰਦਰ ਆਇਆ।
ਨਹੀਂ, ਤੁਸੀਂ ਜਿਹੜਾ ਕਹਿਣਾ ਚਾਹ ਰਹੇ ਹੋ ਵੀ 4.5 4.75 ਲੱਖ ਰੁਪਏ ਤੁਹਾਡੀ ਚੋਰੀ ਹੋ ਗਈ, ਤੁਸੀਂ ਇਹ ਦੇਖ ਕੇ ਦੱਸੋ ਵੀ ਤੁਹਾਡੇ 4.5 4.75 ਲੱਖ ਰੁਪਏ ਚੋਰੀ ਹੋਈ ਹੈ ਜਾਂ ਇਹ ਤੋਂ ਇਲਾਵਾ ਕੋਈ ਦਵਾਈਆਂ ਜਾਂ ਹੋਰ ਕੋਈ ਨੁਕਸਾਨ ਵੀ ਹੋਇਆ ਜੀ?
ਹਾਂਜੀ ਹਾਂਜੀ। ਕੋਈ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ, ਸਿਰਫ ਓਨਲੀ ਪੈਸੇ ਪੈਸੇ। ਕੋਈ ਦਵਾਈਆਂ ਉਹਨਾਂ ਨੇ ਦੇਖਿਆ ਵੀ ਨਹੀਂ, ਕਿਤੇ ਗਏ ਵੀ ਨਹੀਂ, ਸਿਰਫ ਆਈ ਉਹਨਾਂ ਨੇ ਲੋਕ ਪੱਟੇ, ਪੈਸੇ ਲੈ ਗਏ।
ਕਿੱਦਾਂ ਦੇਖਦੇ ਹੋ ਹੁਣ ਜਿਹੜਾ ਇਹ ਪੰਜ ਸੱਤ ਦੁਕਾਨਾਂ ਤੇ ਚੋਰੀ ਹੋਇਆ, ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ?
ਪੁਲਿਸ ਦੀ ਕਾਰਵਾਈ ਸਵੇਰੇ 5, 5:15 ਵਜੇ ਹੋ ਰਹੀ। ਹੁਣ ਪੁਲਿਸ ਦੀ ਕਾਰਵਾਈ ਅਸੀਂ ਕੀ ਬੋਲ ਸਕਦੇ ਹਾਂ, ਇਹ ਦੱਸੋ ਨਾ ਜੀ ਤੁਸੀਂ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਅਸੀਂ ਪੁਲਿਸ ਨੂੰ ਇਤਲਾਹ ਕਰਤੀ, ਆਉਣ ਸਾਰ ਇਤਲਾਹ ਫੋਨ ਕੀਤਾ ਜੀ ਉਹਨਾਂ ਨੂੰ।
ਮੌਕੇ ਤੇ ਆਈ ਸੀ ਪੁਲਿਸ?
ਮੌਕੇ ਤੇ ਅੱਧੇ ਕੋਲ ਅਸੀਂ ਪਹਿਲਾਂ ਆਏ ਨਹੀਂ ਅੱਧਾ ਘੰਟਾ ਕੁ, ਉਸ ਤੋਂ ਬਾਅਦ ਅਸੀਂ ਥਾਣੇ ਗਏ। ਥਾਣੇ ਤੋਂ ਬਾਅਦ ਕਹਿੰਦੇ ਗਏ ਹੋਏ ਨੇ। ਅਸੀਂ ਵਾਪਸ ਆ ਗਏ, ਉਸ ਤੋਂ 15-20 ਮਿੰਟ ਬਾਅਦ ਪੁਲਿਸ ਵਾਲੇ ਆਏ ਸਾਡੇ ਕੋਲ। ਆ ਕੇ ਸਾਨੂੰ ਕਹਿੰਦੇ ਤੁਸੀਂ ਦੇਖੋ, ਕੈਮਰਾ ਕਰੋ, ਅਸੀਂ ਕਰਦੇ ਹਾਂ ਬਸ ਕੁਛ। ਕੋਈ ਸਾਨੂੰ ਉਹਨਾਂ ਦੀ ਕਾਰਵਾਈ 'ਚ ਕੋਈ ਉਹ ਨਹੀਂ ਨਜ਼ਰ ਆਇਆ, ਗਰਮਾਇਸ਼ ਗਰਮਾਈ ਨਹੀਂ ਨਜ਼ਰ ਆਈ ਵੀ ਕੁਛ ਨਾਰਮਲ ਵਾਰਦਾਤ ਨੂੰ ਮੰਨ ਕੇ ਚਲੇ ਗਏ ਵੀ ਆਪਾਂ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਆਪਣਾ ਅਸੀਂ ਤਾਂ ਲੁੱਟੇ ਗਏ ਜੀ, ਜਿਹੜੇ ਕਹੀਏ ਜੀ ਅਸੀਂ ਪੱਟੇ ਗਏ ਜੀ। ਇੱਕ ਵਾਰ ਤਾਂ ਸਾਡੀ ਸਾਰੀ ਪੇਮੈਂਟ ਦੇਖੋ ਹੁਣ ਸਾਰਾ ਸਾਰਾ ਹੁਣ ਇਹ ਦੇਖੋ, ਮੇਰਾ ਇੱਕ ਵਾਰੀ ਬਿਜ਼ਨਸ ਦਾ ਦਾਰੋਮਦਾਰ ਸਾਰਾ ਸਾਡਾ ਹਿੱਲ ਗਿਆ। ਅਸੀਂ ਲੋਕਾਂ ਦਾ ਸਮਾਨ ਲੈ ਕੇ ਵੇਚਿਆ ਹੋਇਆ ਹੈ, ਉਹਨਾਂ ਦੀ ਪੇਮੈਂਟ ਕਰਨੀ, ਮੰਥਲੀ ਦੀ ਮੰਥਲੀ ਪੇਮੈਂਟ ਹੁੰਦੀ ਆ। ਉਹ ਇੱਕ ਮਹੀਨੇ ਬਾਅਦ ਅਸੀਂ ਉਹ 1 ਤੋਂ 30 ਤਰੀਕ ਤੱਕ ਅਸੀਂ ਸਮਾਨ ਲੈਂਦੇ ਹਾਂ, ਉਹਨੂੰ 5 ਤੋਂ 6 ਤਰੀਕ ਅਸੀਂ ਪੇਮੈਂਟ ਕਰ ਦਿੰਦੇ ਹਾਂ। ਉਹਲੇ ਪੈਸੇ ਕੱਲ੍ਹ ਹੀ ਲਿਆ ਕੇ ਰੱਖੇ ਨੇ ਮੈਨੇ ਹੁਣ ਸਾਰੇ ਸਾਰੇ ਦੇ ਸਾਰੇ। ਮੈਂ ਕਿਹਾ ਚੱਲ ਕੱਲ੍ਹ ਪੇਮੈਂਟ ਕਰਦੇ ਕਰਦੇ ਰਹਿ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਹੋ ਗਿਆ। ਮੈਂ ਸਵੇਰੇ ਆਏ ਕਰਾਂਗੇ, ਫੋਨ ਕਰਾਂਗੇ, ਉਹ ਆਏ ਤੇ
ਤੁਸੀਂ ਸੀਸੀਟੀਵੀ ਵੀਡੀਓ ਦੇਖੀ ਹੈ, ਕੀ ਲੱਗਦਾ ਕੋਈ ਪੁਰਾਣਾ ਨੌਕਰ ਜਾਂ ਕੋਈ ਇਹੋ ਜਿਹਾ ਗੱਲਬਾਤ ਲੱਗਦੀ ਤੁਹਾਨੂੰ ਇਹਦੇ ਵਿੱਚ?
ਨਹੀਂ, ਇਹ ਜੀ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਲੱਗਦੀ।
ਸਿਰਫ ਦਵਾਈਆਂ ਦੀ ਦੁਕਾਨਾਂ ਨੂੰ ਚੋਰਾਂ ਨੇ ਟਾਰਗੇਟ ਕੀਤਾ ਗਿਆ?
ਨਹੀਂ ਜੀ ਸਰ, ਪਿੱਛੇ ਦੋ ਤਿੰਨ ਦਵਾਈਆਂ ਦੀ ਦੁਕਾਨਾਂ ਨੂੰ ਵੀ ਟਾਰਗੇਟ ਕੀਤਾ ਕਿ ਇੱਕ ਧਰਮਪੁਰਾ ਬਾਜ਼ਾਰ ਜਿਹੜਾ ਸਾਨੂੰ ਪਤਾ, ਇੱਕ ਡਿਪਾਰਟਮੈਂਟਲ ਸਟੋਰ ਨੂੰ, ਇੱਕ ਰਾਜਾ ਟੈਲੀਕਾਮ ਹੈ, ਉੱਥੇ ਜਿਹੜਾ ਪਤਾ ਲੱਗਿਆ ਇਹ ਉਹਨਾਂ।
ਇਹਨਾਂ ਭਾਈ ਆਪਣਾ?
ਹਾਂਜੀ, ਆਪਣਾ ਦਮਨਪ੍ਰੀਤ ਸਿੰਘ ਹੈ ਭਾਜੀ।
ਇਹ ਚੋਰੀ ਹੋਈ ਦੱਸੋ ਕਿੰਨੇ?
ਹਾਂਜੀ।
ਚੋਰੀ ਹੋਈ ਦੱਸੋ।
ਚੋਰੀ ਆਪਣੀ ਭਾਜੀ, ਆਪਣਾ ਧਰਮਪੁਰਾ ਬਾਜ਼ਾਰ ਸ਼ੋਰੂਮ ਹੈਗਾ ਜੀ, ਏਅਰਟੈਲ ਆਫਿਸ ਦੇ ਨਾਲ ਹੈਗਾ ਜੀ ਤੇ ਰਾਜਾ ਟੈਲੀਕਾਮ ਨਾਮ ਹੈਗਾ ਜੀ। ਤੇ ਉੱਥੇ ਅਸੀਂ ਸਵੇਰੇ ਉੱਠੇ, ਆਪਣਾ ਘਰ ਉੱਪਰ ਹੀ ਹੈਗੇ, ਰਿਹਾਇਸ਼ ਉੱਪਰ ਹੀ ਹੈਗੀ ਹੈ। ਥੱਲੇ ਉੱਠੇ, ਆਪਣਾ ਕਾਕੇ ਨੂੰ ਛੱਡਣ ਜਾ ਰਹੇ ਸੀ ਸਕੂਲ ਤੇ ਦੇਖਿਆ ਦੋਨੋਂ ਤਾਲੇ ਗਾਇਬ। ਪਲੱਸ ਦੇਖਿਆ ਕਿ ਇੱਕ ਐਂਗਲ ਟੇਢਾ ਤੇ ਇੱਕ ਤਾਲਾ ਖੁੱਲ੍ਹਿਆ ਪਿਆ। ਜਦੋਂ ਸ਼ਟਰ ਚੱਕਿਆ ਤਾਂ ਦੇਖਿਆ ਗੱਲੇ ਸਾਰੇ ਖੁੱਲ੍ਹੇ ਪਏ, ਮੋਬਾਈਲ ਉੱਥੇ ਦੇ ਉੱਥੇ ਪਏ ਹੋਏ, ਕੋਈ ਦੁਕਾਨ ਦੀ ਅਸੈਸਰੀ ਕੋਈ ਨਹੀਂ ਛੇੜੀ ਪਈ, ਸਿਰਫ ਗੱਲੇ ਖੋਲ੍ਹੇ ਪਏ, ਜਿਹ 'ਚ 90 ਤੋਂ ਲੱਖ ਰੁਪਏ ਪਏ ਸੀ, 90,000 ਤੋਂ ਲੱਖ ਰੁਪਏ। ਮੇਨ ਮਾਰਕੀਟ ਹੈ, ਧਰਮਪੁਰਾ ਬਾਜ਼ਾਰ ਹੈ। ਤੇ ਆਪਾਂ ਦਰਖਾਸਤ ਇਹੀ ਕਰਦੇ ਕਿ ਦੇਖੋ ਜੀ ਸਰਕਾਰ ਨੂੰ ਕਿ ਮੇਨ ਮਾਰਕੀਟ ਹੈਗੀ, ਉਹ 'ਚ ਦੇਖੋ ਇੰਨਾ ਤਾਂ ਹੋਣਾ ਚਾਹੀਦਾ ਕਿ ਮੇਨ ਮਾਰਕੀਟ ਹੁੰਦੇ ਵੀ ਚੋਰੀ ਹੋ ਰਹੀ ਹੈ। ਕਦੀ
ਕਿੱਦਾਂ ਦੇਖਦੇ ਹੋ, ਕੁਝ ਹੀ ਦੂਰੀ ਤੇ ਪੁਲਿਸ ਸਟੇਸ਼ਨ ਵੀ ਹੈ, ਥਾਣਾ ਵੀ ਹੈ, ਨਜ਼ਦੀਕ ਹੀ ਹੈ ਕੋਤਵਾਲੀ, ਕਿੱਦਾਂ ਦੇਖਦੇ ਹੋ ਇਹਨੂੰ?
ਭਾਜੀ, ਦੇਖਦੇ ਤਾਂ ਹੈਗੇ ਆ, ਪਰ ਆਪਾਂ ਕਦੀ ਨਹੀਂ ਸੋਚਿਆ। 8 ਸਾਲ ਹੋ ਗਏ ਆ, ਮੈਂ ਇੱਦਾਂ ਹੀ ਕਦੀ ਕੈਸ਼ ਰੱਖੇ, ਮੈਂ ਰੱਖੇ, ਕਦੀ ਮੈਂ ਨਹੀਂ ਟੈਨਸ਼ਨ ਨਹੀਂ ਲਈ, ਪਰ ਅੱਜ ਮੈਂ ਆ ਕੇ ਦੇਖ ਕੇ ਹੈਰਾਨ ਹੋ ਰਿਹਾ ਕਿ ਮੇਰੇ ਨਾਲ ਬੀਤੀ ਹੈ। ਅਸੀਂ ਲੋਕਾਂ ਦੀ ਗੱਲਾਂ ਕਰਦੇ ਸੀ ਕਿ ਹਾਂ ਉਹਦਾ ਫਲਾਣਾ ਹੋ ਗਿਆ, ਇਹ ਹੋ ਗਿਆ, ਅੱਜ ਇਹਦੇ ਨਾਲ ਬੀਤੀ ਹੈ ਨਾ, ਪਤਾ ਲੱਗ ਰਿਹਾ ਕਿ ਹਾਂ ਕਿ ਪੈਸੇ ਦੀ ਵੈਲਿਊ ਕੀ ਹੈ, ਕਿ 10,000 ਵੀ ਹੋਏ ਨਾ ਤਾਂ ਵੀ ਆਪਣੇ ਤਾਲੇ ਡਬਲ ਟ੍ਰਿਪਲ ਲਾਓ।
ਕਿਤਨੇ ਲੋਕਾਂ ਦੀ ਚੋਰੀ ਹੋਈ? ਤੁਸੀਂ ਗੱਲਬਾਤ ਕੀਤੀ, ਕਿੰਨੀਆਂ ਦੁਕਾਨਾਂ ਟੋਟਲ ਚੋਰੀ ਹੋਈਆਂ?
ਭਾਜੀ, 6 ਦੁਕਾਨਾਂ ਹੋਈਆਂ ਜੀ। ਦੋ ਕਹਿੰਦੇ ਆਪਣੇ, ਮੈਂ ਮਿਲ ਕੇ ਵੀ ਆਇਆ, ਸ਼ੇਰਾਂ ਵਾਲਾ ਗੇਟ ਆਪਣਾ ਹੈਗਾ ਸਾਹਮਣੇ ਮੈਡੀਕੋਸਟ ਹੈ, ਉਹਨਾਂ ਦੀ ਹੋਈ ਹੈ। ਔਰ ਸਾਡੇ ਕੋਲ ਜਾਣਕਾਰੀ ਦੱਸਣ ਆਏ ਹੈ ਕਿ ਤੁਹਾਡੇ ਵੀ ਚੋਰੀ ਹੋਈ ਹੈ, ਸਾਡੀ ਵੀ ਚੋਰੀ ਹੋਈ ਹੈ। ਉਹਨਾਂ ਦੀ ਅਨਾਰਦਾਨਾ ਚੌਂਕ ਹੈਗੀ ਹੈ, ਆਪਣੀ ਸੁਨਿਆਰੇ ਦੀ ਦੁਕਾਨ ਹੈਗੀ ਜੀ। ਛੇ ਦੁਕਾਨਾਂ ਟੋਟਲ ਹੋਈ ਤੇ ਹੋਈ।
ਕਿੰਨੇ ਲੋਕ ਸੀ? ਕੋਈ ਸੀਸੀਟੀਵੀ ਫੁਟੇਜ ਵੀ ਹੈਗੀ ਹੈ? ਕਿੰਨੇ ਲੋਕ, ਤੁਹਾਡਾ ਕੀ ਕੀ ਚੋਰੀ ਹੋਇਆ?
ਤੁਸੀਂ ਕੈਮਰਾ ਉੱਧਰ ਲਾ ਕੇ ਦੇਖ ਲਓ ਕਿ ਡੀਵੀਆਰ ਵੀ ਚੱਕ ਕੇ ਲੈ ਗਏ ਜੀ। ਤੇ ਇਕੱਲਾ ਸਿਰਫ ਨਾਲ ਵਾਲੇ ਆਪਣਾ ਐਸਬੀਆਈ ਬੈਂਕ ਹੈਗਾ, ਉੱਥੇ ਹੈਗਾ ਆਪਣਾ ਸੀਸੀਟੀਵੀ ਕੈਮਰਾ, ਉਹ ਵੀ ਦੇਖੋ ਹੁਣ ਦਿਖਦਾ ਹੈ ਕਿ ਨਹੀਂ ਦਿਖਦਾ।
ਮੋਬਾਈਲ ਵੀ ਲੈ ਕੇ ਗਏ ਕੁਝ? ਮੋਬਾਈਲ ਵੀ?
ਨਹੀਂ, ਮੋਬਾਈਲ ਨਹੀਂ ਲੈ ਕੇ ਗਏ ਜੀ।
ਕੱਲਾ ਕੈਸ਼?
ਕੱਲਾ ਕੈਸ਼, ਸਿਰਫ ਕੈਸ਼।
ਕਿੰਨਾ ਕੈਸ਼ ਸੀ? ਕਿੰਨਾ ਕੈਸ਼ ਸੀ?
90 ਤੋਂ ਲੱਖ ਰੁਪਏ, 90,000 ਤੋਂ ਲੱਖ ਰੁਪਏ ਦੇ ਵਿੱਚ ਹੈਗਾ ਸੀ।
ਪੁਲਿਸ ਕੰਪਲੇਂਟ ਕਰਤੀ?
ਪੁਲਿਸ ਕੰਪਲੇਂਟ ਕਰਤੀ ਜੀ, ਹੁਣ ਜਾ ਕੇ ਫਿਜ਼ੀਕਲ ਕਰਨੀ ਹੈ, ਆਨਲਾਈਨ ਕਰਤੀ ਜੀ।
ਆਏ ਪੁਲਿਸ ਵਾਲੇ ਦੇਖਣ ਮੌਕਾ?
ਹਾਂਜੀ, ਦੇਖ ਕੇ ਗਏ ਆ, ਗੱਲ ਕਰਕੇ ਗਏ ਆ ਕਿ ਕਹਿੰਦੇ ਤੁਸੀਂ ਇੰਨਾ ਕੈਸ਼ ਕਿਉਂ ਰੱਖਿਆ? ਮੈਂ ਕਿਹਾ ਕਿ ਸਾਡਾ ਕੈਸ਼ ਦਾ ਕੰਮ ਹੈਗਾ ਸੀ ਜੀ, ਤਾਂ ਰੱਖਿਆ ਮਨੀ ਟ੍ਰਾਂਸਫਰ ਦਾ, ਨਹੀਂ ਤਾਂ ਅਸੀਂ ਰੱਖਦੇ ਨਹੀਂ ਨਾ ਕੈਸ਼। ਕੁਦਰਤੀ ਕਰ ਇੰਨਾ ਹੈਗਾ ਸੀ।
ਕੀ ਮੰਗ ਕਰਦੇ ਹੋ?
ਮੰਗ ਇੰਨੀ ਹੈ ਕਿ ਜੀ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਅਕਾਲੀ ਦੇ ਟਾਈਮ ਤੇ ਦੇਖੋ, ਕਾਂਗਰਸ ਦੇ ਟਾਈਮ ਤੇ ਕਰ ਇੰਨਾ ਨਹੀਂ ਸੀ ਕਿ ਮੇਨ ਮਾਰਕੀਟ ਦੇ ਵਿੱਚ ਐਦਾਂ ਦਾ ਚੋਰੀ ਚਕਾਰੀ ਹੋਏ, ਪਰ ਅੱਜ ਆਮ ਆਦਮੀ ਪਾਰਟੀ ਨੂੰ ਜਾਗਣਾ ਚਾਹੀਦਾ ਹੈ ਕਿ ਪਤਾ ਲੱਗੇ ਕਿ ਐਦਾਂ ਦਾ ਕੰਮ ਹੋ ਰਿਹਾ ਮੇਨ ਮਾਰਕੀਟ 'ਚ, ਮੇਨ ਮਾਰਕੀਟ ਧਰਮਪੁਰਾ ਬਾਜ਼ਾਰ, ਜਿਹਦੇ ਇਕੋ ਇਲੈਕਟ੍ਰੋਨਿਕ ਹੈ, ਅਮਨ ਟਰੇਡਰ ਹੈਗਾ, ਏਅਰਟੈਲ ਦਾ ਆਫਿਸ ਹੈ, ਜੀਓ ਦਾ ਆਫਿਸ ਹੈਗਾ, ਤੇ ਇੰਨੀ ਦਰਖਾਸਤ ਹੈਗੀ।
ਉਹਨਾਂ ਸਾਹਿਬ, ਰਾਤੀ 6 ਤੁਹਾਡੀ ਏਰੀਆ 6 ਦੁਕਾਨਾਂ 'ਚ ਤਾਲੇ ਤੋੜੇ ਗਏ ਆ ਤੇ ਲੱਖਾਂ ਰੁਪਏ ਲੈ ਕੇ ਚੋਰ ਉੜਿਆ। ਕੀ ਮਾਮਲਾ ਕੀ ਹੈ ਜੀ?
ਉਹ ਸਾਨੂੰ ਇੰਟੀਮੇਸ਼ਨ ਆਈ ਹੈ ਜੀ, ਜੋ ਰਾਤ ਚੋਰੀ ਦਾ ਇਨਸੀਡੈਂਟ ਹੋਇਆ, ਸਾਡੀਆਂ ਟੀਮਸ ਉਹਦੇ ਤੇ ਲੱਗੀਆਂ ਹੋਈਆਂ ਨੇ। ਇਹ ਪਹਿਲਾਂ ਵੀ ਇਹ ਸਵਿਫਟ ਜਿਹੜੀ ਗੱਡੀ ਵਾਲੇ ਨੇ, ਚੋਰ ਨੇ, ਇਹ ਵੱਖ-ਵੱਖ ਸ਼ਹਿਰਾਂ 'ਚ ਸਾਨੂੰ ਹੋਰ ਵੀ ਸਾਡੇ ਕੋਲ ਇਨਪੁਟਸ ਹੈਗੀਆਂ ਇਹਨਾਂ ਦੀਆਂ, ਇਹਨਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਅਰੈਸਟ ਕੀਤਾ ਜਾਊਗਾ।
ਕਿੰਨੀਆਂ ਦੁਕਾਨਾਂ, ਕਿਹੜੀ ਕਿਹੜੀ ਦੁਕਾਨਾਂ ਤੇ ਇਹਨਾਂ ਨੇ ਹੱਥ
ਉਹ ਸਾਡਾ ਆਈਓ, ਮੇਰਾ ਡਿਊਟੀ ਅਫਸਰ ਚੈੱਕ ਕਰਨ ਗਿਆ ਹੋਇਆ, ਅਸੀਂ ਕਿਸੇ ਹੋਰ ਆਪਰੇਸ਼ਨ 'ਚ ਬਿਜ਼ੀ ਹਾਂਗੇ ਤੇ ਤੁਹਾਨੂੰ ਡਿਟੇਲ ਅਸੀਂ ਚੈੱਕ ਕਰਕੇ ਪ੍ਰੋਪਰ ਦੱਸ ਦਿਆਂਗੇ। Thank you.